ਹੋਇਆ ਅੱਜ, ਕਿੱਦਾਂ ਲੱਗਦਾ ਤੁਹਾਨੂੰ?
ਐਕਸੀਡੈਂਟ ਬਹੁਤ ਬੁਰਾ ਹੋਇਆ। ਐਕਸੀਡੈਂਟ ਹੋਣ ਦਾ ਕਾਰਨ ਹੈ ਜੋ ਇਹ ਖੱਡੇ ਆ। ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਵੀ ਬਹੁਤ ਵਾਰੀ ਕਹਿ ਚੁੱਕੇ ਆ, ਪਰ ਉਹ ਰੇਤਾ ਜਿਹਾ ਪਾ ਕੇ ਚੱਲ ਜਾਂਦੇ, ਪਰ ਉਹ ਬਾਰਿਸ਼ ਪੈਂਦੀ ਫਿਰ ਦੁਬਾਰਾ ਖੱਡੇ ਉਸੇ। ਜੋ ਅੱਜ ਐਕਸੀਡੈਂਟ ਹੋਇਆ, ਬਹੁਤ ਭਿਆਨਕ ਐਕਸੀਡੈਂਟ ਹੋਇਆ, ਤਾਂ ਜੋ ਬੰਦਾ ਸੀ ਵਿਚਾਰਾ, ਉਹਨਾਂ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ। ਮੈਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹੀ ਕਹਿਣਾ ਚਾਹੁੰਦਾ ਹੈ ਕਿ ਇਹਨਾਂ ਖੱਡਿਆਂ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਇਹ ਹਰ ਰੋਜ਼ ਐਕਸੀਡੈਂਟ ਹੋ ਰਿਹਾ। ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਇਹੀ ਹਾਲ ਆ ਸਾਰਾ ਰੋਡ ਦਾ। ਬਾਕੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੱਥ ਜੋੜ ਕੇ, ਤਾਂ ਇਹਨਾਂ ਖੱਡਿਆਂ ਵੱਲ ਜ਼ਰੂਰ ਦੇਖਿਆ ਜਾਵੇ।
ਤੇ ਨਾ ਜਿਹੜਾ ਆਪਣਾ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਨੂੰ ਰੋਡ ਜਾਂਦਾ ਜੀ, ਤੇ ਫੌਜੀ ਪੰਪ ਹੈ, ਉਹਦੇ ਸਾਹਮਣੇ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਆ। ਕਈ ਵਾਰ ਵੀ ਖਬਰਾਂ ਵੀ ਲੱਗ ਰਹੀਆਂ, ਕਈਆਂ ਨੇ ਆਪਣੇ ਵੱਲ ਤੇ ਮਿੱਟੀ ਪਾ ਕੇ ਪੂਰੇ ਵੀ ਹੈਗੇ, ਪਰ ਬਰਸਾਤ ਪੈਣ ਕਰਕੇ ਖੱਡੇ ਦੁਬਾਰਾ ਫੇਰ ਹੋਣ ਕਰਕੇ ਵੀ ਇੱਕ ਗੱਡੀ ਆਉਂਦੀ ਸੀਗੀ ਉੱਥੇ ਤੇ ਅਨੰਦਪੁਰ ਸਾਹਿਬ ਵਾਸਤੇ ਸਕਾਰਪੀਓ, ਉਹ ਖੱਡੇ 'ਚ ਵੱਜਣ ਕਰਕੇ ਉਹ ਗੱਡੀ ਦਾ ਟਾਇਰ ਫਟ ਗਿਆ। ਟਾਇਰ ਫਟਣ ਕਰਕੇ ਗੱਡੀ ਅਨਕੰਟਰੋਲ ਹੋਣ ਕਰਕੇ ਸਿੱਧੀ ਜਾ ਕੇ ਸਾਈਡ ਤੇ ਖੜੇ ਟਰੱਕ ਦੇ ਵਿੱਚ ਵੱਜੀ, ਤੇ ਜਿਸ ਦੇ ਵਿੱਚ ਬੰਦਾ ਬਹੁਤ ਜ਼ਖਮੀ ਹੋਇਆ, ਘਾਇਲ ਹੋਇਆ, ਲੱਤ ਤੇ ਵੀ ਆ ਉਹਦੇ, ਬਾਂਹ ਤੇ ਵੀ ਆ, ਵੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਬੰਦੇ ਦੇ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਇਹ ਖੱਡੇ ਆ ਇਹਨਾਂ ਨੂੰ ਪੂਰਿਆ ਜਾਵੇ ਜਾਂ ਇਹਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ।
ਅਹ ਕੀ ਗੱਲ ਹੋਈ ਹੈ ਇੱਥੇ ਜੀ?
ਇਹ ਗੱਡੀ ਜੀ ਆ ਰਹੀ ਸੀ ਅਨੰਦਪੁਰ ਸਾਹਿਬ ਵੱਲ ਤੇ ਸਕਾਰਪੀਓ, ਤੇ ਰੋਡ ਬਹੁਤ ਆਪਣਾ ਖਸਤਾ ਹਾਲਤ 'ਚ ਹੈਗਾ, ਤੁਹਾਨੂੰ ਦਿਖਦਾ ਹੀ ਹੈਗਾ।
ਠੀਕ ਹੈ ਜੀ।
ਤੇ ਯਾਨੀ ਕਿ ਅਨਕੰਟਰੋਲ ਹੋ ਗਈ ਗੱਡੀ ਦਾ ਟਾਇਰ ਫਟਿਆ ਰੋਡ 'ਚ ਖੱਡੇ ਕਰਕੇ, ਤੇ ਗੱਡੀ ਆ ਕੇ ਇੱਧਰ ਸਰਵਿਸ ਸਟੇਸ਼ਨ ਤੇ ਟਰੱਕ 'ਚ ਖੜੇ 'ਚ ਵੱਜੀ ਹੈਗੀ ਜੀ ਆ ਕੇ ਜੀ।
ਠੀਕ ਹੈ ਜੀ। ਕਿੱਦਾਂ ਬੰਦੇ ਵਿੱਚ ਕਿ- ਕਿੰਨੇ ਬੰਦੇ ਸੀ?
ਜੀ ਇੱਕ ਬੰਦੇ ਤੇ ਜੀ।
ਕਿੰਨੀਆਂ ਕੁ ਸੱਟਾਂ ਹੈ?
ਉਹ ਸੱਟਾਂ ਬਹੁਤ ਜ਼ਿਆਦਾ ਆ ਜੀ, ਲੱਤਾਂ ਤੇ ਸੱਟਾਂ ਜੀ। ਬੜੀ ਮੁਸ਼ਕਲ ਨਾਲ ਅੱਧਾ ਘੰਟਾ ਅਹ, ਲੱਗਿਆ ਜੀ ਕੱਢਣੇ ਨੂੰ, ਤਾਕੀ ਤੋੜ ਕੇ ਬੜੀ ਮੁਸ਼ਕਲ ਨਾਲ ਕੱਢੇ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਰੋਡ ਦਾ ਸੁਧਾਰ ਕੀਤਾ ਜਾਵੇ ਜੀ, ਬਹੁਤ ਜਾਨਾਂ ਜਾ ਰਹੀਆਂ ਜੀ।
ਐਕਸੀਡੈਂਟ ਹੋਣ ਦਾ ਕਾਰਨ ਹੈ ਕਿ ਸੜਕ ਦੀ ਜਿਹੜੀ ਹਾਲਤ ਹੈ, ਬਹੁਤ ਜ਼ਿਆਦਾ ਖਸਤਾ ਹਾਲਤ ਹੈ। ਬਹੁਤ ਵਾਰੀ ਇਹਦੀਆਂ ਖਬਰਾਂ ਲੱਗ ਚੁੱਕੀਆਂ, ਲੇਕਿਨ ਸੜਕ ਦਾ ਕੋਈ ਸੁਧਾਰ ਨਹੀਂ ਹੋ ਰਿਹਾ। ਗੱਡੀ ਅਨੰਦਪੁਰ ਸਾਹਿਬ ਤੋਂ ਆ ਰਹੀ ਸੀ ਤੇ ਗੱਡੀ ਟੋਏ ਵਿੱਚ ਵੱਜਣ ਕਾਰਨ ਟਾਇਰ ਫਟ ਗਿਆ, ਗੱਡੀ ਕੰਟਰੋਲ ਤੋਂ ਬਾਹਰ ਹੋ ਕੇ ਜਾ ਕੇ ਦੂਜੀ ਸਾਈਡ ਟਰੱਕ ਨਾਲ ਵੱਜੀ।
ਕਿੰਨਾ ਕੁ ਨੁਕਸਾਨ ਹੈਗਾ ਲੱਗਦਾ?
ਗੱਡੀ ਦਾ ਨੁਕਸਾਨ ਵੀ ਬਹੁਤ ਜ਼ਿਆਦਾ, ਬੰਦਾ ਚਲੋ ਜਾਨੀ ਨੁਕਸਾਨ ਬਚ ਗਿਆ, ਪਰ ਬੰਦੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਉਹਦਾ, ਸੱਟਾਂ ਬਹੁਤ ਜ਼ਿਆਦਾ ਬੰਦੇ ਦੇ।
ਠੀਕ ਠੀਕ।